ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਵੀਡੀਓ ਬਣਾਵਾਂਗੇ ਤੁਹਾਡੇ ਲਈ ਮੂਰੀਆਂ ਦੀ ਸਿਲਾਈ ਤੇ, ਜਿਹੜੀ ਆਪਾਂ ਨੇ ਮੂਰੀਆਂ ਦੀ ਸਾਈਡ ਸਿਲਾਈ, ਲੰਬੀ ਸਿਲਾਈ ਹੁੰਦੀ ਹੈ ਜਿਹੜੀ ਲਗਾਉਣੀ ਆ, ਉਹਦੇ ਲਈ ਵੀਡੀਓ ਬਣਾਵਾਂਗੇ। ਹਾਂਜੀ, ਆਪਾਂ ਨੇ ਮਾਰਕਿੰਗ ਕਰਨ ਤੋਂ ਪਹਿਲਾਂ ਨਾ ਜਿਹੜੀਆਂ ਪੱਟਾਂ ਦੀਆਂ ਸਿਲਾਈਆਂ ਨੇ, ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਮਿਲਾ ਲੈਣੀਆਂ ਨੇ, ਐਵੇਂ ਵੱਧ ਘੱਟ ਨਹੀਂ ਰੱਖਣੀਆਂ ਹੈਗੀਆਂ। ਆਪਾਂ ਨੇ ਇੱਕ ਸਾਰ ਕਰ ਲੈਣੀਆਂ ਨੇ ਇਸ ਤਰ੍ਹਾਂ, ਠੀਕ ਹੈ ਜੀ। ਇੱਕ ਸਾਰ ਕਰਨ ਤੋਂ ਬਾਅਦ ਆਪਾਂ ਨੇ ਇਸ ਤਰ੍ਹਾਂ ਮਿਲਾ ਲੈਣੀਆਂ ਨੇ। ਫਿਰ ਆਪਾਂ ਨੇ ਮਾਰਕ ਲਗਾਉਣੇ ਨੇ ਜਿਹੜੇ ਆਪਾਂ ਨੇ ਮੂਰੀ ਦੇ ਲਗਾਉਣੇ ਨੇ। ਸਾਢੇ ਛੇ ਇੰਚ ਤੇ ਆਪਾਂ ਮੂਰੀ ਦਾ ਮਾਰਕ ਕਰਾਂਗੇ, ਠੀਕ ਹੈ ਜੀ। ਫਿਰ ਉਸ ਤੋਂ ਬਾਅਦ ਸਾਢੇ ਸੱਤ ਇੰਚ ਤੇ ਆਪਾਂ ਇੱਥੇ ਮਾਰਕ ਕਰਾਂਗੇ, ਇਹਨੂੰ ਇਸ ਤਰ੍ਹਾਂ ਰੇਬ ਕਰ ਦਾਂਗੇ, ਠੀਕ ਹੈ ਜੀ, ਇਸ ਤਰ੍ਹਾਂ, ਠੀਕ ਹੈ ਜੀ, ਇਸ ਤਰ੍ਹਾਂ। ਫਿਰ ਉਸ ਤੋਂ ਬਾਅਦ ਆਪਾਂ ਅਗਲੀ ਮਾਰਕਿੰਗ ਕਰਨੀ ਆ, ਉਹ ਆਪਾਂ ਇਸ ਤਰ੍ਹਾਂ ਦੇਖ ਸਕਦੇ ਹੋ ਤੁਸੀਂ, ਇਸ ਤਰ੍ਹਾਂ ਆਪਾਂ ਨੇ ਪਹਿਲਾਂ ਹੀ ਕਰ ਲੈਣੀ ਆ, ਠੀਕ ਹੈ ਜੀ। ਇਹ ਜਦੋਂ ਆਪਾਂ ਨੇ ਸਿਲਾਈ ਲਗਾਉਣੀ ਹੈ, ਐਵੇਂ ਨਹੀਂ ਹੈਗਾ ਵੀ ਇੱਥੋਂ ਆਪਾਂ ਨੇ ਬਿਲਕੁਲ ਸਿੱਧੀ ਲਗਾਤੀ ਵੀ ਇੱਥੋਂ ਆਪਾਂ ਟੇਢੀ ਕਰ ਦਾਂਗੇ, ਇਸ ਤਰ੍ਹਾਂ ਕਰ ਦਾਂਗੇ ਜਾਂ ਇਸ ਤਰ੍ਹਾਂ ਕਰ ਦਾਂਗੇ ਨਾ। ਜੇ ਇਸ ਤਰ੍ਹਾਂ ਟੇਢੀ ਇੱਥੋਂ ਲਿਆ ਕੇ ਟੇਢੀ ਕਰਕੇ ਆਪਾਂ ਇੱਥੋਂ ਜੇ ਬਿਲਕੁਲ ਹੀ ਇਸ ਤਰ੍ਹਾਂ ਗੋਲਾਈ ਦੇ ਦਾਂਗੇ ਨਾ, ਤਾਂ ਜਿਹੜੀ ਆਪਣੀ ਮੂਰੀ ਹੁੰਦੀ ਆ ਉਹ ਇੱਥੋਂ ਤਾਂ ਸਹੀ ਆਊਗੀ, ਪਰ ਇੱਥੋਂ ਜਿਹੜੀ ਆਪਣੀ ਸਿਲਾਈ ਹੁੰਦੀ ਆ ਉਹ ਬਿਲਕੁਲ ਵੀ ਸਹੀ ਨਹੀਂ ਆਊਗੀ। ਇਹਦੇ ਵਿੱਚ ਖਿੱਚ ਪਊਗੀ ਤੇ ਨਾਲੇ ਬਲ ਪਊਗਾ, ਤੇ ਜਦੋਂ ਆਪਾਂ ਪ੍ਰੈਸ ਕਰਾਂਗੇ ਉਹ ਵੀ ਬਿਲਕੁਲ ਸਹੀ ਨਹੀਂ ਆਉਣੀ ਹੈਗੀ, ਠੀਕ ਹੈ ਜੀ। ਹੁਣ ਆਪਾਂ ਇਸ ਤਰ੍ਹਾਂ ਇੱਥੇ ਸਿਲਾਈ ਲਗਾਵਾਂਗੇ, ਪੱਕਾ ਕਰਾਂਗੇ ਆਪਾਂ ਪਹਿਲਾਂ ਇੱਥੋਂ, ਠੀਕ ਹੈ ਜੀ। ਹੁਣ ਆਪਾਂ ਜਿਹੜੀ ਇੱਥੋਂ ਸਿਲਾਈ ਲਗਾਉਣੀ ਹੈ ਬਹੁਤ ਧਿਆਨ ਦੇ ਨਾਲ ਲਗਾਉਣੀ ਹੈ ਵੀ ਸਿਲਾਈ ਹੈ ਜਿਹੜੀ ਬਿਲਕੁਲ ਸਿੱਧੀ ਹੋਣੀ ਚਾਹੀਦੀ ਆ, ਐਵੇਂ ਨਹੀਂ ਹੈਗਾ ਵੀ ਟੇਢੀ ਹੋਵੇ ਇੱਧਰ ਨੂੰ ਘੁਮਾ ਦਾਂਗੇ ਜਾਂ ਇੱਧਰ ਨੂੰ, ਨਹੀਂ, ਬਿਲਕੁਲ ਸਿੱਧੀ ਆਪਾਂ ਨੇ ਇੱਥੋਂ ਸਿਲਾਈ ਹੈ ਜਿਹੜੀ ਲਗਾਉਣੀ ਆ। ਜੀ ਦੋਸਤੋ, ਦੇਖ ਸਕਦੇ ਹੋ ਤੁਸੀਂ ਆਪਾਂ ਨੇ ਸਿਲਾਈਆਂ ਲਗਾਈਆਂ ਨੇ, ਬਿਲਕੁਲ ਸਹੀ ਲਗਾਈਆਂ ਨੇ। ਦੇਖ ਸਕਦੇ ਹੋ ਤੁਸੀਂ ਕਿਸੇ ਵੀ ਸਾਈਡ ਤੋਂ ਦੇਖ ਸਕਦੇ ਹੋ ਤੁਸੀਂ ਖਿੱਚ ਨਹੀਂ ਪੈਂਦੀ ਹੈਗੀ, ਠੀਕ ਹੈ ਜੀ, ਤੇ ਕੋਈ ਵਲ ਨਹੀਂ ਪੈਂਦਾ ਹੈਗਾ, ਪ੍ਰੈਸ ਕਰਕੇ ਬਿਲਕੁਲ ਸਹੀ ਹੋ ਜਾਣਗੀਆਂ, ਠੀਕ ਹੈ ਜੀ। ਤੇ ਜਿਹੜੀ ਆ ਸਿਲਾਈ ਹੁੰਦੀ ਹੈ ਚੰਗੀ ਤਰ੍ਹਾਂ ਬੈਠ ਜੂਗੀ ਪ੍ਰੈਸ ਕਰਨ ਦੇ ਨਾਲ, ਠੀਕ ਹੈ ਜੀ। ਤੁਸੀਂ ਦੇਖ ਸਕਦੇ ਹੋ ਕੋਈ ਵੀ ਇਹਦੇ ਵਿੱਚ ਦੋਨੇ ਮੂਰੀਆਂ ਦੇ ਵਿੱਚ ਕੋਈ ਵੀ ਵਲ ਨਹੀਂ ਹੈਗਾ। ਤੇ ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਜੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ, ਉਦੋਂ ਤੱਕ ਬਾਏ ਬਾਏ।